ਨੇ ਦੇਸ਼ ਵਿੱਚ ਆਪਣੇ ਪੰਜਾਬ 'ਚ ਇਹ ਰਿਵਾਜ ਰਿਹਾ ਪਿਛਲੇ 50 ਸਾਲਾਂ ਤੋਂ ਲੋਹ ਤੇ ਪਾਉਣਾ ਫਿਰ ਜਿਹੜਾ ਪੈਸਾ ਹੁੰਦਾ ਹੈ ਉਹਨੂੰ ਅਫਸਰਾਂ ਤੋਂ ਲੈ ਕੇ ਲੀਡਰਾਂ ਤੱਕ ਵੰਡਿਆ ਜਾਣਾ ਇਹ ਰਿਵਾਜ ਹੈ ਜਿਹਦੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਜਾਂ ਸਾਡਾ ਪੂਰਾ ਮੁਲਕ ਹੈ ਉਹ ਗਲੀਆਂ ਨਾਲੀਆਂ ਦੀ ਸਮੱਸਿਆ ਤੋਂ ਕਦੇ ਉੱਠਿਆ ਹੀ ਨਹੀਂ ਇਲੈਗਲ ਕਲੋਨੀਆਂ ਇਲੈਗਲ ਬਿਲਡਿੰਗਾਂ ਜਿਹੜਾ ਆ ਕੇ ਆ ਕੇ ਸੈਟਿੰਗ ਪਾ ਲੂ ਤੁਸੀਂ ਚੰਡੀਗੜ੍ਹ ਦੇਖੋ ਬਣਿਆ ਹੋਇਆ ਨੇ ਇੱਕ ਸਰਤਾ ਦੇ ਵਿੱਚ ਬਣਿਆ ਹੋਇਆ ਉੱਥੇ ਕੋਈ ਸਿਸਟਮ ਤੇ ਹੈ ਹੀ ਹੈ ਲਾਗੂ ਹੈ ਹੀ ਹੈ ਇੱਥੇ ਤਾਂ ਜੇ ਹਰ ਚੀਜ਼ ਵਿੱਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੁਧਰ ਜਾਣਾ ਹਲੇ ਸਾਲ 3 ਹੋਏ ਨੇ ਇੱਕ 70 ਸਾਲ ਦਾ ਸਿਸਟਮ ਹੈ ਇੱਕ 3 ਸਾਲ ਦੀ ਸਰਕਾਰ ਹੈ ਬਹੁਤ ਸਾਰੀਆਂ ਚੀਜ਼ਾਂ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹ ਉਜੂ ਗੱਜੇ ਲੋਕ ਇਹ ਸਾਰੇ ਤਾਂ ਹਮਾਰੇ ਤਾਂ ਹੁਣ ਹੋ ਰਿਹਾ ਨਾ ਇਹ ਤਾਂ ਪ੍ਰੈਜ਼ੀਡੈਂਟ ਸਰਕਾਰ ਦੇ ਵਿੱਚ ਇੱਕ ਬੰਦੇ ਨੇ 75 ਥੇਕੇ ਲੈ ਲੇ ਕਿਵੇਂ ਕਵਰ ਕਰਾਂਗੇ ਆਪਾਂ ਹਾਂਜੀ ਇਹ ਤਾਂ ਇਸੂ ਸਰਕਾਰ ਦੇ ਵਿੱਚ ਇੱਕ ਬੰਦੇ ਨੇ ਠੇਕੇ ਲੈ ਲਏ ਤੁਸੀਂ ਪਿਛਲੀ ਸਰਕਾਰ ਦੀ ਗੱਲ ਕਰਦੇ ਹੋ ਮੈਂ ਪ੍ਰੈਜ਼ੀਡੈਂਟ ਸਰਕਾਰ ਦੀ ਗੱਲ ਕਰ ਰਿਹਾ ਉਹ ਟੈਂਡਰਿੰਗ ਹੋਈ ਹੈ ਇੱਕ ਬੰਦੇ ਨੇ ਠੇਕੇ ਲੈ ਲਏ 64% ਲੈਸਟ ਠੇਕੇ ਲੈ ਕਿਵੇਂ ਕੰਮ ਕਰੂੰਗੀ ਕਿਹਨਾਂ ਪਿਛਲੀ ਸਾਡੀ ਸਰਕਾਰ ਕੀ ਕਰੀ ਠੇਕੇ ਦੇਣ ਦੇ ਪਰ ਇਸ ਤਰ੍ਹਾਂ ਜਦੋਂ ਕੰਮੇ ਨਹੀਂ ਵਰਕ ਹੋ ਰਿਹਾ ਸਹੀ ਨਹੀਂ ਹੋ ਰਿਹਾ ਲੋਕ ਚੀਕਾਂ ਮਾਰਦੇ ਨਹੀਂ ਇਹ ਸਰਕਾਰ ਨਹੀਂ ਰਹੀ ਨਹੀਂ ਟੈਂਡਰ ਹੀ ਤਾਂ ਤੁਹਾਡੀ ਸਰਕਾਰ ਕਰੀ ਹੈ ਨਾ ਨਹੀਂ ਟੈਂਡਰ ਨਗਰ ਕੌਂਸਲ ਤੁਹਾਡੀ ਦੀ ਨੇ ਤੁਸੂ ਦੀ ਕਿੰਨੇ ਦੀ ਨਹੀਂ ਨਗਰ ਕੌਂਸਲ ਜਿਹੜੀ ਹੈਗੀ ਐਸਟਾ ਮੇ ਇਥੇ ਅਕਾਲੀ ਦਲ ਦੀ ਹੈ ਅਕਾਲੀ ਦਲ ਸਰਕਾਰ ਨੂੰ ਪਤਾ ਹੋਣੀ ਜਿਹੜੀ ਕਿਤੇ ਕਿਤੇ ਜਿਉਂਦੀ ਹੈ ਠੀਕ ਮਾਣਾ ਮੋਟਾ ਕਿਤੇ ਉਹਨੂੰ ਦੁਖਦੀ ਨੂੰ ਸਾਹ ਆਉਂਦਾ ਜੀ ਉਹ ਸਾਹਿਬ ਜੇ ਤੁਹਾਨੂੰ ਜੀ ਉਹ ਸਾਹਿਬ ਅੱਗੇ ਆਓ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਖਰੜਾ ਕਮੇਟੀ ਦੇ ਠੇਕੇ ਨੇ ਹੁਣੇ ਮੈਨੂੰ ਪੱਤਰਕਾਰ ਸਾਹਿਬ ਨੇ ਪੁੱਛਿਆ ਹੈ ਇਹ ਹੈ ਇੱਕ ਬੰਦੇ ਕੋਲ ਕਿੰਨੇ ਠੇਕੇ ਨੇ ਪਤਾ ਨਹੀਂ ਜੇ ਤੁਸੀਂ ਰਿਕਾਰਡ ਚ ਦੇਖੋ ਨਾ ਇੱਕ ਬੰਦੇ ਕੋਲ ਇਹਨਾਂ ਨੇ ਮੈਨੂੰ ਰਿਕਾਰਡ ਦਿੱਤਾ ਵੀ ਇਹਨੇ ਠੇਕੇ ਪਿਛਲੀ ਵਾਰ ਵੀ ਮੀਟਿੰਗ ਚ ਵੀ ਗੱਲ ਹੋਈ ਸੀ ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੂੰ ਇਹਨਾਂ ਨੂੰ ਬਲੈਕਲਿਸਟ ਕਰ ਦਿਓ ਕਿਹਾ ਕਿ ਨਹੀਂ ਮੈਂ ਇਹ ਜਿਹੜੀ ਜਿਹੜੀ ਆਨਲਾਈਨ ਆਪਰੇਟ ਤਾਂ ਹੁਣ ਪਈ ਨਹੀਂ ਪ੍ਰਾਣਿਕਦਮ ਕੇਂਦਰ ਚੱਲੀ ਜਦੋਂ ਉਹਨਾਂ ਨੂੰ ਕੁਝ ਕੰਮ ਚਾਦਾ ਤਾਂ ਪਰਕਟ ਉਹਨਾਂ ਨੂੰ ਬੰਦ ਕਰਤਾ ਕਿ ਨਹੀਂ ਕਰ ਮੈਂ ਉਹ ਜਿਹੜੇ ਕੰਮ ਨੂੰ ਉਹ ਜਿਹੜੇ ਕੁਛ ਕੰਮ ਚੱਲੇ ਨੰਨੇ ਕੰਮ ਜਿਹੜੇ ਨੰਨੇ ਬਲੇਗ ਬੰਦੇ ਨੂੰ ਕਿਉਂ ਦੇ ਦਿਆ ਸਾਰੇ ਮੈਂ ਅਸੀਂ ਨਹੀਂ ਦੇ ਸਕਦੇ ਆਨਲਾਈਨ ਸਰਕਾਰੀ ਪੋਰਟਲ ਇਹ ਕੋਈ ਰਾਏ ਨਹੀਂ ਦਿੰਦਾ ਸਰਕਾਰ ਦੇ ਪੋਰਟਲ ਦੇਣਾ ਕੋਈ ਕਿੱਥੋਂ ਪਾ ਨਹੀਂ ਮੈਂ ਪੂਰੇ ਸਰਕਾਰ ਦੇ ਪੋਰਟਲ ਵਿੱਚ ਜਦੋਂ ਕੋਈ ਕੰਮ ਪਾਸ ਕਰਦਾ ਜਿਵੇਂ ਕਿ ਆਪਣਾ ਕੋਈ ਰੋਲ ਨਹੀਂ ਦਿੰਦਾ ਇਹਨੇ ਇਹਨੇ ਲੈਸ ਤੇ ਲੋ ਕੁਆਲਿਟੀ ਵਾਲੇ ਕੰਮ ਕਿਉਂ ਕਰ ਰਹੇ ਮੈਂ ਮੈਡਮ ਗੱਲ ਤਾਂ ਇਹ ਹੀ ਹੈ ਨਾ ਜੇ ਲੈਸ ਕੁਆਲਿਟੀ ਤੇ ਮੈਡਮ ਐਨਾ ਖੁੱਲ ਕੇ ਬੋਲਦੇ ਹੋਂ ਤੁਸੀਂ ਐਨਾ ਡਾਂਡਦੇ ਹੋ ਸਾਰਿਆਂ ਨੂੰ ਫਿਰ ਵੀ ਕਿਸੇ ਨੂੰ ਵੀ ਕੋਈ ਅਸਰ ਨਹੀਂ ਆਦਾ ਕੋਈ ਜਵਾਬ ਨਹੀਂ ਮਿਲਦਾ ਆਦਤ ਪੁਰਾਣੀ ਐ ਇਹ ਆਪਾਂ ਇਹਨਾਂ ਦੀਆਂ ਨਿਕਲ ਜਾਣਗੀਆਂ ਲੈਸ ਤੋਂ ਤੇ ਇਹ ਐ ਵੀ ਲੈਸ ਤੋਂ ਉਹਨਾਂ ਦੇ ਪਾਗਲ ਨੁਕਸਾਨ ਹੁੰਦਾ ਸਮ ਕਦੀ ਇਹਨਾਂ ਲੈਸ ਤੋਂ ਕੀ ਵੀ ਉਹਨੂੰ ਗੱਲ ਹੀ ਬੰਦ ਕੋ ਅੱਪਾ 100 ਦਿਨ ਨੂੰ ਫਿਰਦੇ ਉਹ ਚੱਲੀ ਤੁਸੀਂ ਕਹਿ ਰਹੇ ਵੀ ਨਗਰ ਕੌਂਸਲ ਦੀ ਪ੍ਰਧਾਨ ਆ ਕੱਲੀ ਕਿ ਤੁਹਾਨੂੰ ਨਗਰ ਕੌਂਸਲ ਦੀ ਪ੍ਰਧਾਨ ਕੱਲੀ ਦਿੰਦੀ ਓਕੇ ਪਰ ਹਰ ਇੱਕ ਮੀਟਿੰਗ ਦਾ ਕੋਈ ਏਜੰਡਾ ਜਾਂਦਾ ਹੈ ਹਾਂਜੀ ਤੁਸੀਂ ਮੀਟਿੰਗਾਂ ਵਿੱਚ ਨਾ ਤੁਸੀਂ ਤੁਸੀਂ ਸਾਧਨ ਹੁੰਦੇ ਹੋ ਨਾ ਤੁਹਾਡਾ ਚਮਕੌਰ ਸਾਹਿਬ ਦਾ ਐਮ ਐਲ ਏ ਹੁੰਦਾ ਸਿਰਫ ਲੀਡਰਸ਼ਿਪ ਜਿਹੜੀ ਐਮ.ਐਲ.ਏ ਦੀ ਉੱਤੇ ਯੂਨੀਅਨ ਮਤਲਬ ਮੀਟਿੰਗ ਹੋਣੀ ਤੇ ਚਲ ਤੇ ਕਾਇਨੀ ਮੈਂ ਤੇ ਐਮ.ਸੀ ਸਹਿਬਾਨ ਖੜੇ ਹਾਂ ਮੈਂ ਤੇ ਕਿਆ ਵੀ ਖਰੜਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ ਦੇਖੋ ਤੁਸੀਂ ਜੇ ਤਾਂ ਅਕਾਲੀ ਦਲ ਦੇ ਹੱਕ ਚ ਬੋਲਣਾ ਨਹੀਂ ਨਹੀਂ ਮੇਰਾ ਸਵਾਲ ਨਹੀਂ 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 ਮੇਰਾ ਸਵਾਲ ਹੈ ਵੀ ਤੁਹਾਨੂੰ ਜੰਦਾ ਜਾਂਦਾ ਤੁਸੀਂ ਕਿਸੇ ਮੀਟਿੰਗ ਵਿੱਚ ਨਹੀਂ ਆ ਰਹੇ ਤੁਸੀਂ ਇਹ ਗੱਲ ਕਹੀ ਕਿਸੇ ਨੇ ਮੈਨੂੰ ਕੀ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ ਤੈਨੂੰ ਮੁਬਾਰਕਾਂ 150 ਕਰੋੜ ਦਾ ਪ੍ਰੋਜੈਕਟ ਕੀ ਬੇਟਾ ਤੂੰ 3 ਐਸਟੀਪੀ 35 ਕਰੋੜ ਦੇ ਵਿੱਚ ਇੱਕ ਟੁੱਟਿਆ ਜਿਹਾ ਐਸਟੀਪੀ ਸੀ 70 ਸਾਲ ਦਾ ਤੂੰ ਤਿੰਨ ਲਵਾ ਰਹੀਆਂ ਤੈਨੂੰ ਸ਼ਾਬਾਸ਼ ਤੂੰ 400 ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਲਗਵਾਏ ਨੇ ਤੂੰ ਦੋ ਤੋਂ ਉੱਪਰ ਇੱਥੇ ਮੈਨੂੰ ਪਤਾ ਕੁਝ ਬੰਦੇ ਅਕਾਲੀ ਦਲ ਦੇ ਆਏ ਹੋਏ ਗ੍ਰੇਡ ਲਵਾ ਆਪ ਗ੍ਰੇਡ ਕਰਾਏ ਆ ਜੇ ਇੱਥੇ ਕੁਝ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਉੱਪ ਚੜ ਕੇ ਮੇਲੇ ਮਾਰ ਰਹੇ ਸੀ ਸਾਡਾ ਤੁਸੀਂ ਪ੍ਰੈਸ ਨਾਲ ਨਾਲ ਅਕਾਲੀ ਦਲ ਦਾ ਆਪਣੀ ਗੱਲ ਕਰ ਰਹੀ ਮੈਨੂੰ ਤੁਸੀਂ ਇੰਨਾ ਇੰਨਾ ਖੋਲ ਕੇ ਬੋਲਦੇ ਹੋ ਇੰਨਾ ਦਵੰਗੋ ਕੇ ਬੋਲਦੇ ਹੋ ਤੁਸੀਂ ਸਾਰੇ ਡਾੜਦੇ ਹੋ ਮੈਂ ਇੱਕ ਮਿੰਟ ਇੱਕ ਮਿੰਟ ਸਵਾਲ ਪਾ ਲੈਂਦੀ ਮੈਂ ਕਿਸੇ ਦੇ ਡਾਂਗ ਨਹੀਂ ਮਾਰ ਸਕਦੀ ਜੇ ਤੁਸੀਂ ਕਹੋਗੇ ਮੈਂ ਕਿਸੇ ਦੇ ਡਾਂਗ ਮਾਰਾ ਮੇਰਾ ਕੰਮ ਹੈ ਆਪਣੇ ਤੌਰ ਤੇ ਸੱਚ ਬੋਲਣਾ ਮੈਂ ਸੱਚ ਬੋਲੂਗੀ ਬੋਲਦੀ ਰਹੂਗੀ ਸੱਚ ਤੇ ਪਹਿਰਾ ਦੇਣਾ ਮੇਰਾ ਫਰਜ਼ ਹੈ ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ਼ ਹੈ ਇਹਨਾਂ ਨੇ ਕੀ ਕੰਮ ਕਰਨਾ ਹੈ ਇਹਨਾਂ ਨੇ ਕ腐ਪਸ਼ਨ ਕਰਨੀ ਹੈ ਇਹਨਾਂ ਨੇ ਨਹੀਂ ਕਰਨੀ ਕਿ ਇਹ ਭੁਗਤਾਨ